ਚਲੋ ਸਾਰਾ ਕੰਮ ਹੋ ਗਿਆ ਵਾ। ਹੁਣ ਜਦੋਂ ਮੰਮੀ ਹੋਣੀ ਆਣਗੇ ਉਦੋਂ ਉਹਨਾਂ ਨੂੰ ਪੁੱਛਾਂਗੀ ਕੀ ਖਾਣਾ ਪੀਣਾ ਵਾ। ਸਬਜ਼ੀ ਤੇ ਮੈਂ ਬਣਾ ਲਈ ਆ ਤੇ ਸਾਰੇ ਭਾਂਡੇ ਭੁੰਡੇ ਹੋ ਗਏ। ਹੁਣ ਮੈਂ ਇਸ ਤਰ੍ਹਾਂ ਕਰਦੀ ਹਾਂ, ਥੋੜੀ ਦੇਰ ਮੈਂ ਵੀ ਰੈਸਟ ਕਰ ਲੈਣੀ ਆ। ਸਵੇਰ ਦੇ ਨਾ ਅੱਜ ਕੰਮ ਹੀ ਬੜੇ ਪੈ ਗਏ।
ਕਿਰਨ, ਕਿਰਨ,
ਮੰਮੀ,
ਭੈਣ ਜੀ, ਕਿਰਨ ਪੁੱਤ,
ਮੰਮੀ ਤੁਸੀਂ?
ਸਤਿ ਸ਼੍ਰੀ ਅਕਾਲ ਪੁੱਤ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੰਮੀ। ਤੁਸੀਂ ਤੁਸੀਂ
ਕਿਉਂ, ਮੈਂ ਆਪਣੀ ਧੀ ਘਰ ਨਹੀਂ ਆ ਸਕਦੀ?
ਆਓ ਅੰਦਰ ਆਓ, ਆ ਜਾਓ,
ਰਸੋਈ ਥਾਲੀ ਲੈ ਕੇ ਲੰਘ ਗਈ ਹੈ ਮੈਨੂੰ।
ਆ ਜਾਓ ਮੰਮੀ। ਹੁਣ ਇਧਰੋਂ ਦੀ ਆਏ ਆ ਤੇ ਇਧਰੋਂ ਹੀ ਚੱਲ ਜਾਂਦੇ ਹਾਂ। ਮੰਮੀ ਇਸ ਤਰ੍ਹਾਂ ਕਰੋ, ਤੁਸੀਂ ਬੈਠੋ ਇੱਕ ਮਿੰਟ, ਮੈਂ ਆਪਣੀ ਚਾਹ ਬਣਾਉਂਦੀ। ਹੁਣ ਤੁਸੀਂ ਆ ਗਏ ਜੇ, ਮਾਵਾਂ ਧੀਆਂ ਬਹਿ ਕੇ ਚਾਹ ਪੀਣੀ। ਮੈਂ ਘੱਟ ਕਰਕੇ ਆਨੀ ਗੈਸ।
ਕਿਉਂ, ਸੀਮਾ ਤੇ ਤੇਰੇ ਮੰਮੀ ਕਿੱਥੇ ਆ?
ਮੰਮੀ ਉਹ ਨਾ ਹੁਣੇ ਹੀ ਗਏ ਆ ਕਿਤੇ, ਉਹਨਾਂ ਨੂੰ ਥੋੜਾ ਕੰਮ ਸੀ ਬਾਜ਼ਾਰ ਦਾ। ਮੈਂ ਕਿਹਾ ਚਲੋ ਤੁਸੀਂ ਚੱਲ ਜਾਓ, ਮੈਂ ਘਰ ਦਾ ਸਾਂਭ ਲੈਣੀ ਆ।
ਚੰਗਾ।
ਚਲੋ ਮੰਮੀ ਜਾਓ।
ਕਿਤੇ ਮੈਂ ਗਲਤੀ ਤੇ ਨਹੀਂ ਕੀਤੀ ਆ ਕੇ? ਨਾ ਇਹਦੀ ਮੰਮੀ ਘਰ ਆ, ਨਾ ਇਹਦੀ ਜਠਾਣੀ ਘਰ ਆ।
ਮੰਮੀ ਕੀ ਕਹਿੰਦੇ ਜੇ?
ਮੈਂ ਇਹ ਕਹਿਣ ਡਈ ਆ ਕਿ ਨਾ ਤੇਰੀ ਜਠਾਣੀ ਘਰ ਆ ਤੇ ਨਾ ਤੇਰੀ ਸੱਸ ਘਰ ਆ, ਕਿਤੇ ਉਹ ਨਾ ਸੋਚਣ ਕਿ ਆਪਾਂ ਦੋਵੇਂ ਘਰ ਨਹੀਂ, ਸ਼ਾਇਦ ਇਹਨੇ ਆਪਣੀ ਮਾਂ ਨੂੰ ਬੁਲਾ ਲਿਆ।
ਉਹ ਮੰਮੀ ਨਾ ਉਹ ਇਸ ਤਰ੍ਹਾਂ ਦੇ ਆ ਤੇ ਨਾ ਤੁਸੀਂ ਇਸ ਤਰ੍ਹਾਂ ਦੇ ਜੇ। ਤੁਸੀਂ ਬੈਠੋ, ਮੈਂ ਇੱਕ ਮਿੰਟ ਆਈ।
ਪਰ ਪੁੱਤ, ਧੀਆਂ ਵਾਲਿਆਂ ਤੋਂ ਡਰ ਤੇ ਹੁੰਦਾ ਹੀ ਆ ਨਾ, ਪਤਾ ਨਹੀਂ ਸੱਸਾਂ ਨੇ ਕਿਹੜੀ ਗੱਲ ਕਿੱਧਰ ਨੂੰ ਲੈ ਲੈਣੀ ਹੈ।
ਉਹ ਬੈਠੋ ਮੰਮੀ, ਤੁਹਾਨੂੰ ਵੀ ਪਤਾ ਵਾ ਮੇਰੀ ਸੱਸ ਦਾ, ਉਹ ਇਸ ਤਰ੍ਹਾਂ ਦੇ ਨਹੀਂ ਹੈਗੇ। ਨਾਲੇ ਸੀਮਾ ਦੀਦੀ ਮੇਰੀ ਗੱਲ ਸੁਣੋ ਇੱਕ ਮਿੰਟ, ਦਮ ਹੀ ਤੁਹਾਡਾ ਪਲਾਨ ਬਣ ਗਿਆ ਆਉਣ ਦਾ, ਸਭ ਠੀਕ ਠਾਕ ਤੇ ਹੈਗਾ ਨਾ ਘਰੇ?
ਹਾਂ ਪੁੱਤ, ਸਭ ਕੁਝ ਠੀਕ ਆ।
ਤੇ ਫੇਰ ਮੰਮੀ ਨਾ ਤੁਸੀਂ ਫੋਨ ਕੀਤਾ ਨਾ ਕੁਛ, ਤੇ ਫੇਰ ਇੱਕਦਮ ਪਲਾਨ ਕਿਵੇਂ ਬਣ ਗਿਆ? ਮੈਨੂੰ ਤੇ ਸਮਝ ਨਹੀਂ ਆਈ। ਅੱਗੇ ਤੇ ਕਦੀ ਤੁਸੀਂ ਇਸ ਤਰ੍ਹਾਂ ਆਏ ਨਹੀਂ ਮੈਨੂੰ ਬਿਨਾਂ ਦੱਸੇ।
ਪੁੱਤਰ, ਮੈਨੂੰ ਨਾ ਤੇਰੀ ਸੱਸ ਦੇ ਨਾਲ ਕੋਈ ਕੰਮ ਸੀ, ਐਸ ਕਰਕੇ ਮੈਂ ਆਈ ਆ।
ਮੰਮੀ ਨਾਲ ਕੰਮ? ਮੰਮੀ ਹੁਣ ਤੇ ਉਹ ਘਰੇ ਨਹੀਂ ਆ, ਉਹਨਾਂ ਨੂੰ ਟਾਈਮ ਲੱਗ ਜਾਣਾ। ਕਿਹੜਾ ਕੰਮ ਆ, ਤੁਸੀਂ ਮੈਨੂੰ ਦੱਸ ਦਿਓ।
ਪੁੱਤਰ ਵੇਖ, ਤੇਰੇ ਵਿਆਹ ਨੂੰ ਅੱਠ ਸਾਲ ਹੋ ਗਏ ਆ।
ਹਾਂਜੀ।
ਤੂੰ, ਤੇਰੀ ਜਠਾਣੀ ਕਿੰਨੇ ਵਧੀਆ ਢੰਗ ਨਾਲ ਰਹਿਣ ਡਏ ਜੇ, ਤੇ ਉਧਰੋਂ ਤੇਰੀ ਛੋਟੀ ਭੈਣ ਵਿਆਹਣ ਵਾਲੀ ਆ।
ਹਾਂਜੀ।
ਤੇ ਉਧਰੋਂ ਤੁਹਾਡਾ ਸਾਹਿਲ ਵਿਆਹਣ ਵਾਲਾ।
ਤੇ ਮੈਂ ਇਹ ਤੇਰੀ ਸੱਸ ਨਾਲ ਗੱਲ ਕਰਨ ਆਈ ਸੀ ਕਿ ਜੇ ਭੈਣ ਜੀ ਤੁਹਾਨੂੰ ਮਨਜ਼ੂਰ ਹੋਵੇ ਤਾਂ ਕਿਉਂ ਨਾ ਮੈਂ ਤੇਰੀ ਛੋਟੀ ਭੈਣ ਦਾ ਰਿਸ਼ਤਾ ਸਾਹਿਲ ਨਾਲ ਤੈਅ ਕਰ ਦਵਾਂ। ਮੈਨੂੰ ਤਾਂ ਬੜਾ ਵਧੀਆ ਲੱਗਿਆ। ਵੇਖ, ਕਦੀ ਵੀ ਇੱਧਰੋਂ ਕਿਸੇ ਤਰ੍ਹਾਂ ਦਾ ਕੋਈ ਲਾਂਭਾ ਨਹੀਂ। ਤੇਰੇ ਵੱਲੋਂ ਤਾਂ ਮੈਨੂੰ ਠੰਡੀਆਂ ਹਵਾਵਾਂ ਹੀ ਆਉਂਦੀਆਂ ਕਿ ਮੇਰੀ ਧੀ ਖੁਸ਼ ਹੈਗੀ ਆ। ਐਸ ਕਰਕੇ ਮੈਂ ਸੋਚਿਆ ਕਿ ਬੰਦੇ ਪਰਖੇ ਹੋਏ ਨੇ ਤੇ ਬਾਹਰ ਧੀ ਜਾਊਗੀ ਮੇਰੀ, ਪਤਾ ਨਹੀਂ ਉਹ ਬੰਦੇ ਕਿਸ ਤਰ੍ਹਾਂ ਦੇ ਹੋਣੇ ਆ। ਐਸ ਕਰਕੇ ਮੈਂ, ਤੇਰੇ ਪਾਪਾ ਨੇ ਤੇ ਤੇਰੇ ਵੀਰੇ ਨੇ ਇਹੋ ਹੀ ਤੈਅ ਕੀਤਾ ਕਿ ਆਪਾਂ ਤੇਰੀ ਛੋਟੀ ਭੈਣ ਦਾ ਰਿਸ਼ਤਾ ਤੇਰੇ ਦਿਓਰ ਨਾਲ ਕਰ ਦਈਏ। ਵੇਖ ਪੁੱਤਰ, ਜੇ ਬਾਹਰ ਰਿਸ਼ਤਾ ਕਰਾਂਗੇ ਤੇ ਡਰ ਲੱਗਦਾ ਰਹੂਗਾ। ਅੱਜ ਕੱਲ੍ਹ ਤੈਨੂੰ ਪਤਾ ਹੀ ਆ ਕੀ ਬਣਨ ਡਿਆ ਹੈਗਾ। ਸਾਨੂੰ ਤਾਂ ਪਤਾ ਹੈ ਕਿ ਅੱਠ ਸਾਲ ਹੋ ਗਏ ਆ ਤੇਰਾ ਵਿਆਹ ਕੀਤਿਆਂ, ਕਦੀ ਇਹਨਾਂ ਨੇ ਕਿਸੇ ਚੀਜ਼ ਦੀ ਕੋਈ ਡਿਮਾਂਡ ਨਹੀਂ ਰੱਖੀ, ਕਦੀ ਵੀ ਨਹੀਂ ਕਿਹਾ। ਜਿਸ ਤਰ੍ਹਾਂ ਦਾ ਵੀ ਮਾੜਾ ਚੰਗਾ ਆਪਾਂ ਦਿੱਤਾ, ਇਹਨਾਂ ਨੇ ਸਿਰ ਮੱਥੇ ਲਾਇਆ। ਐਸ ਕਰਕੇ ਪੁੱਤ ਤੂੰ ਗੱਲ ਸ਼ੁਰੂ ਕਰ। ਵੈਸੇ ਤਾਂ ਮੈਂ ਚਾਹੁੰਦੀ ਸੀ ਕਿ ਇਹ ਗੱਲ ਮੈਂ ਸਿੱਧੀ ਤੇਰੀ ਸੱਸ ਨਾਲ ਹੀ ਕਰ ਲਵਾਂ ਕਿ ਆਪਣੇ ਘਰ 'ਚ ਸਲਾਹ ਕਰ ਲਓ। ਬਾਕੀ ਮੈਨੂੰ ਇੰਨਾ ਯਕੀਨ ਆ ਕਿ ਜਦੋਂ ਹੀ ਮੈਂ ਗੱਲ ਕੀਤੀ ਨਾ, ਤੇਰੀ ਸੱਸ ਨੇ ਤੇ ਖੁਸ਼ ਹੋਣਾ ਹੀ ਹੋਣਾ, ਪਰ ਤੂੰ ਪੁੱਤ ਬਹੁਤ ਖੁਸ਼ ਹੋਣਾ। ਤੂੰ ਕਹਿਣਾ, ਚੱਲ ਮੰਮੀ, ਸਾਡੀ ਦੋਵਾਂ ਭੈਣਾਂ ਦਾ ਆਪਸ ਵਿੱਚ ਕਿੰਨਾ ਪਿਆਰ ਆ, ਆਪਾਂ ਇਕੱਠੀਆਂ ਰਿਹਾ ਕਰਾਂਗੇ। ਨਾਲੇ ਪੁੱਤ ਮੈਨੂੰ ਇਹ ਤੇ ਪਤਾ ਹੋਊਗਾ ਨਾ ਕਿ ਮੇਰੀਆਂ ਦੋਵੇਂ ਧੀਆਂ ਖੁਸ਼ ਹੈਗੀਆਂ। ਜੇ ਪੁੱਤ ਮੈਂ ਤੇਰੀ ਛੋਟੀ ਭੈਣ ਦਾ ਰਿਸ਼ਤਾ ਕਿਸੇ ਹੋਰ ਘਰ ਕਰ ਦਿੱਤਾ, ਕੀ ਪਤਾ ਉਹ ਬੰਦੇ ਕਿਸ ਤਰ੍ਹਾਂ ਦੇ ਨਿਕਲਨੇ। ਐਸ ਕਰਕੇ ਮੈਂ ਚਾਹੁੰਦੀ ਆ ਕਿ ਤੇਰੀ ਛੋਟੀ ਭੈਣ ਇਸ ਘਰ ਵਿੱਚ ਆਵੇ ਤੇ ਮੈਨੂੰ ਇੰਨਾ ਯਕੀਨ ਆ ਕਿ ਇਹ ਗੱਲ ਸੁਣ ਕੇ ਮੇਰੇ ਗੋਲਡੀ ਪੁੱਤਰ ਨੇ ਵੀ ਬੜਾ ਖੁਸ਼ ਹੋਣਾ। ਕੀ ਹੋਇਆ ਪੁੱਤ, ਤੂੰ ਚੁੱਪ ਕਿਉਂ ਕਰ ਗਈ ਆ? ਤੈਨੂੰ ਤਾਂ ਸਗੋਂ ਖੁਸ਼ ਹੋਣਾ ਚਾਹੀਦਾ ਕਿ ਮੇਰੀ ਭੈਣ ਇਸ ਘਰ ਚ ਆਉਣ ਲੱਗੀ ਆ, ਨਾਲੇ ਤੇਰੀ ਭੈਣ ਹੋਏਗੀ ਤੇ ਨਾਲੇ ਤੇਰੀ ਦਰਾਣੀ ਹੋਏਗੀ। ਕਿਰਨ, ਕੀ ਹੋਇਆ ਪੁੱਤ, ਤੂੰ ਚੁੱਪ ਕਿਉਂ ਕਰ ਗਈ ਆ? ਇਹ ਗੱਲ ਸੁਣ ਕੇ ਤਾਂ ਤੈਨੂੰ ਸਗੋਂ ਖੁਸ਼ ਹੋਣਾ ਚਾਹੀਦਾ ਸੀ।
ਮੰਮੀ ਮੇਰੀ ਗੱਲ ਸੁਣੋ।
ਕੀ ਹੋਇਆ ਪੁੱਤ, ਤੈਨੂੰ ਪਸੀਨਾ ਕਿਉਂ ਆਣ ਡਿਆ?
ਸ਼ੁਕਰ ਆ ਰੱਬ ਦਾ ਕਿ ਮੰਮੀ ਘਰ ਨਹੀਂ ਹੈਗੇ ਸੀ, ਮੈਨੂੰ ਤੇ ਪਤਾ ਹੀ ਨਹੀਂ ਤੁਸੀਂ ਇਸ ਕੰਮ ਨੂੰ ਆਏ ਜੇ। ਸ਼ੁਕਰ ਆ ਰੱਬਾ ਮੰਮੀ ਘਰ ਨਹੀਂ ਹੈਗੇ। ਮੰਮੀ ਤੁਹਾਡਾ ਦਿਮਾਗ ਖਰਾਬ ਹੋ ਗਿਆ ਵਾ, ਤੁਸੀਂ ਇਹ ਸੋਚ ਕਿਵੇਂ ਲਿਆ ਕਿ ਮੈਂ ਆਪਣੀ ਭੈਣ ਦਾ ਰਿਸ਼ਤਾ ਇਸ ਘਰ ਦੇ ਵਿੱਚ, ਉਹ ਵੀ ਉਹਦੇ ਨਾਲ, ਸਾਹਿਲ ਨਾਲ ਕਰਾਂਗੀ?
ਨੀ ਕੀ ਹੋ ਗਿਆ ਤੈਨੂੰ, ਤੂੰ ਪਾਗਲ ਹੋ ਗਈ ਆ? ਕੀ ਹੋਇਆ ਦੱਸ ਤੇ ਸਹੀ ਮੈਨੂੰ।
ਪਾਗਲ ਮੈਂ ਨਹੀਂ, ਪਾਗਲ ਤੁਸੀਂ ਹੋ ਗਏ ਜੇ। ਤੇ ਤੁਸੀਂ ਮੰਮੀ, ਤੁਹਾਨੂੰ ਮੈਂ ਕਿਵੇਂ ਸਮਝਾਵਾਂ, ਇਹ ਵੀ ਠੀਕ ਆ ਤੇ ਲੱਕੀ ਭਾਜੀ ਵੀ ਬਹੁਤ ਵਧੀਆ। ਤੁਹਾਨੂੰ ਸਾਡੇ ਘਰ ਦੇ ਵਿੱਚ ਸਾਹਿਲ ਨਜ਼ਰ ਆਉਂਦੇ ਆ ਵਾ ਇਸ ਟਾਈਮ? ਕਰਦਾ ਕੀ ਆ, ਤੁਹਾਨੂੰ ਇਹ ਪਤਾ ਵਾ?
ਕਿਤੇ ਕੰਮ ਤੇ ਗਿਆ ਹੋਣਾ, ਕਰਨਾ ਕੀ ਉਹਨੇ?
ਕਿਹੜਾ ਕੰਮ ਕਰਦਾ ਮੰਮੀ? ਕਦੀ ਮੈਂ ਤੁਹਾਨੂੰ ਦੱਸਿਆ ਜਾਂ ਕਦੀ ਤੁਸੀਂ ਮੈਨੂੰ ਪੁੱਛਿਆ ਕਿ ਉਹ ਕਰਦਾ ਕੀ ਆ? ਪੜ੍ਹਾਈ ਤੇ ਉਹਦੀ ਕਿੰਨੇ ਚਿਰ ਦੀ ਮੁੱਕੀ ਹੋਈ ਆ, ਕੋਈ ਉਹਨੂੰ ਕੰਮ ਲਾਇਆ ਨਹੀਂ ਲਾਇਆ, ਬਿਨਾਂ ਸਾਰਾ ਕੁਝ ਪੁੱਛੇ ਤੁਸੀਂ ਸਿੱਧਾ ਭੈਣ ਦਾ ਰਿਸ਼ਤਾ ਲੈ ਕੇ ਆ ਗਏ ਜੇ ਇੱਥੇ। ਤੁਹਾਨੂੰ ਪਤਾ ਵੀ ਆ ਸੱਚਾਈ ਕੀ ਆ? ਤੁਹਾਨੂੰ ਪਤਾ ਵੀ ਆ ਉਹ ਕਰਦਾ ਕੀ ਆ? ਦੱਸਾਂ ਮੈਂ?
ਮੇਰੀ ਗੱਲ ਸੁਣ, ਮੈਨੂੰ ਤਾਂ ਇਹ ਲੱਗਦਾ ਏ ਕਿ ਤੂੰ ਆਪਣੀ ਭੈਣ ਨਾਲ ਪਿਆਰ ਨਹੀਂ ਕਰਦੀ। ਜੇ ਤੂੰ ਪਿਆਰ ਕਰਦੀ ਹੁੰਦੀ ਨਾ ਉਹਦੇ ਨਾਲ, ਤੇ ਤੂੰ ਇਹ ਕਹਿਣਾ ਸੀ, ਮੰਮੀ ਇਹ ਤੁਸੀਂ ਬੜੀ ਵਧੀਆ ਗੱਲ ਕੀਤੀ ਜੇ ਕਿ ਆਪਾਂ ਦੋਵੇਂ ਭੈਣਾਂ ਇੱਕੋ ਘਰ। ਸਗੋਂ ਤੂੰ ਤਾਂ, ਤੇ ਮੈਨੂੰ ਤਾਂ ਲੱਗਣ ਡਿਆ ਕਿ ਤੈਨੂੰ ਇਹ ਗੱਲ ਬਰਦਾਸ਼ਤ ਨਹੀਂ ਹੋਈ ਹੈਗੀ ਕਿ ਮੇਰੀ ਭੈਣ ਇਸ ਘਰ ਵਿੱਚ ਆਵੇ।
ਮੰਮੀ
ਤੂੰ ਚਾਹੁੰਦੀ ਹੋਏਗੀ ਨਾ ਕਿ ਸਾਰਾ ਸੁੱਖ ਮੈਂ ਹੀ ਲਵਾਂ, ਕਿਤੇ ਤੇਰੀ ਭੈਣ ਦੇ ਵੰਡੇ ਨਾ ਕੋ ਜਾਵੇ।
ਬਸ ਕਰੋ ਮੰਮੀ, ਮੇਰੀ ਗੱਲ ਸੁਣੋ ਧਿਆਨ ਦੇ ਨਾਲ। ਮੈਂ ਆਪਣੀ ਭੈਣ ਦਾ ਬੁਰਾ ਕਿਉਂ ਚਾਹਾਂਗੀ? ਤੁਹਾਨੂੰ ਵੀ ਪਤਾ ਵਾ ਮੈਂ ਉਹਨੂੰ ਕਿੰਨਾ ਪਿਆਰ ਕਰਦੀ ਆ, ਤੁਹਾਡੇ ਸਾਰਿਆਂ ਨਾਲੋਂ ਜ਼ਿਆਦਾ ਉਹਨੂੰ ਪਿਆਰ ਕਰਦੀ ਆ ਤੇ ਉਹਦੀ ਪਰਵਾਹ ਮੈਨੂੰ ਤੁਹਾਡੇ ਸਾਰਿਆਂ ਨਾਲੋਂ ਜ਼ਿਆਦਾ ਹੈਗੀ ਆ।
ਜੇ ਤੈਨੂੰ ਉਹਦੀ ਪਰਵਾਹ ਹੁੰਦੀ ਨਾ ਤੇ ਤੂੰ ਉਸੇ ਲਈ ਹਾਂ ਕਰ ਦੇਣੀ ਸੀ। ਮੈਂ ਤਾਂ ਤੇਰੇ ਨਾਲ ਗੱਲ ਕਰਕੇ ਪਛਤਾਣ ਡਈ ਆ। ਮੇਰਾ ਮਤਲਬ ਬਣਦਾ ਸੀ ਗੱਲ ਕਰਨਾ ਤੇਰੀ ਸੱਸ ਨਾਲ, ਤੂੰ ਫਿਰ ਉਹ ਗੱਲ ਕੀਤੀ ਨਾ।
ਮੰਮੀ, ਤੁਹਾਨੂੰ ਮੇਰੇ ਤੇ ਯਕੀਨ ਨਹੀਂ ਆ, ਕੋਈ ਗੱਲ ਨਹੀਂ, ਤੁਸੀਂ ਕਰੋ ਰਿਸ਼ਤਾ, ਜੀ ਸੱਦ ਕੇ ਕਰੋ। ਮੈਂ ਨਾ ਤੁਹਾਨੂੰ ਸਾਰਾ ਕੁਝ ਸੱਚ ਸੱਚ ਦੱਸ ਦਿੰਨੀ ਆ, ਫਿਰ ਵੀ ਜੇ ਤੁਸੀਂ ਰਿਸ਼ਤਾ ਕਰਨਾ ਚਾਹੁੰਦੇ ਜੇ ਨਾ, ਕਰ ਲਓ। ਤੇ ਸੱਚਾਈ ਸੁਣੋ ਫਿਰ, ਜਿਹੜਾ ਸਾਹਿਲ ਆ ਨਾ, ਇੱਕ ਨੰਬਰ ਦਾ ਨਿਕੰਮਾ ਮੁੰਡਾ ਵਾ, ਨਾ ਉਹਦੀ ਸੰਗਤ ਚੰਗੀ ਆ, ਨਸ਼ੇ ਪੱਤਿਆਂ ਦੇ ਵਿੱਚ ਉਹ ਪਿਆ ਵਾ। ਕਿੰਨੇ ਕੰਮ ਉਹਨੂੰ ਘਰਦਿਆਂ ਨੇ ਖੋਲ ਕੇ ਦਿੱਤੇ ਆ, ਕਦੀ ਕੋਈ ਕੰਮ ਕਦੀ ਕੋਈ, ਕਿਸੇ ਕੰਮ ਦੇ ਵਿੱਚ ਉਹ ਕੀ ਕਹਿੰਦੇ ਸਫਲ ਹੋਇਆ ਵਾ? ਕਦੀ ਕਹਿੰਦਾ ਸੀਗਾ ਮੈਂ ਬਾਹਰ ਜਾਣਾ ਵਾ, ਉੱਥੇ ਪੈਸੇ ਲੈ ਕੇ ਘਰਦਿਆਂ ਕੋਲ ਉਜਾੜ ਕੇ ਆ ਗਿਆ। ਕਦੀ ਕਹਿੰਦਾ ਸੀਗਾ ਕਿ ਮੈਂ ਉਹ ਕੰਮ ਕਰਨਾ ਵਾ, ਘਰਦਿਆਂ ਨੇ ਉਹਦੇ ਬੈਂਕ 'ਚ ਪੈਸੇ ਪਾਏ, ਉਹ ਸਾਰੇ ਉਜਾੜ ਕੇ ਆ ਗਿਆ। ਤੇ ਮੇਰੀ ਗੱਲ ਸੁਣੋ, ਇੱਕ ਕੰਮ ਨਹੀਂ, ਉਹਨੇ ਪੰਜ ਛੇ ਕੰਮ ਇਸ ਤਰ੍ਹਾਂ ਕਰ ਕਰਕੇ ਪੈਸਿਆਂ ਦੀ ਠੱਗੀ ਮਾਰੀ ਆ। ਤੇ ਤੁਸੀਂ ਉਹੀ ਮੁੰਡੇ ਦੇ ਨਾਲ ਮੇਰੀ ਭੈਣ ਦਾ ਵਿਆਹ ਕਰਨਾ ਚਾਹੁੰਦੇ ਜੇ? ਮੇਰੀ ਗੱਲ ਸੁਣੋ, ਤੁਹਾਡੇ ਨਾਲ ਜੇ ਮੈਂ ਇਸ ਘਰ 'ਚ ਕੋਈ ਘਰ ਦੀ ਕੋਈ ਗੱਲ ਨਹੀਂ ਨਾ ਕਰਦੀ, ਇਹਦਾ ਮਤਲਬ ਇਹ ਨਹੀਂ ਆ ਕਿ ਇਸ ਘਰ 'ਚ ਸਭ ਕੁਝ ਠੀਕ ਠਾਕ ਚੱਲਣ ਦਿਆ ਵਾ। ਤੁਹਾਨੂੰ ਕੀ ਪਤਾ ਵਾ ਇਸ ਘਰ ਦੇ ਵਿੱਚ ਕੀ ਕੀ ਚੱਲਣ ਦਿਆ ਵਾ? ਤੁਸੀਂ ਹਮੇਸ਼ਾ ਇਹੋ ਹੀ ਗੱਲ ਸਿਖਾਈ ਸੀ ਕਿ ਧੀਏ, ਜਿਹੜੇ ਸਹੁਰਿਆਂ ਘਰ ਦੀ ਗੱਲ ਹੁੰਦੀ ਨਾ, ਉਹ ਕਦੀ ਵੀ ਪੇਕਿਆਂ ਤੱਕ ਨਹੀਂ ਆਣੀ ਚਾਹੀਦੀ ਤੇ ਪੇਕਿਆਂ ਦੀ ਗੱਲ ਸਹੁਰਿਆਂ ਤੱਕ ਨਹੀਂ ਆਣੀ ਚਾਹੀਦੀ। ਮੈਂ ਤੇ ਤੁਹਾਡੇ ਹੀ ਕੀ ਕਹਿੰਦੇ ਸਿੱਖਿਆ ਦੇ ਉੱਤੇ ਚੱਲਦੀ ਰਹੀ ਆ, ਇਸ ਕਰਕੇ ਮੈਂ ਆਪਣੇ ਘਰ ਦੀ ਕੋਈ ਟੈਨਸ਼ਨ, ਕੋਈ ਗੱਲ ਤੁਹਾਨੂੰ ਅੱਜ ਤੱਕ ਨਹੀਂ ਦੱਸੀ। ਪਰ ਅੱਜ ਤੁਸੀਂ ਮੈਨੂੰ ਮਜਬੂਰ ਕਰ ਦਿੱਤਾ ਦੱਸਣ ਦੇ ਵਿੱਚ, ਕਿਉਂਕਿ ਇੱਥੇ ਸਵਾਲ ਮੇਰੀ ਭੈਣ ਦਾ ਸੀਗਾ ਤੇ ਮੈਂ ਆਪਣੀ ਭੈਣ ਦਾ ਵਿਆਹ ਇਸ ਘਰ ਦੇ ਵਿੱਚ, ਉਹ ਵੀ ਸਾਹਿਲ ਦੇ ਨਾਲ, ਕਿਸੇ ਕੀਮਤ ਦੇ ਵਿੱਚ ਨਹੀਂ ਹੋਣ ਦੇਣਾ। ਉਸ ਬੰਦੇ ਨਾਲ ਜਿਹਨੂੰ ਆਪਣੀ ਕੋਈ ਜ਼ਿੰਮੇਵਾਰੀ ਦਾ ਅਹਿਸਾਸ ਹੀ ਨਹੀਂ ਆ। ਸਵੇਰੇ ਉੱਠਦਾ ਵਾ, ਪਤਾ ਹੀ ਨਹੀਂ ਕਿੱਥੇ ਚਲ ਜਾਂਦਾ ਵਾ।
ਰਾਤ ਦੇ ਇੱਕ ਇੱਕ ਵਜੇ ਤੱਕ ਘਰੇ ਆਂਦਾ ਵਾ। ਮੰਮੀ ਵਿਚਾਰੇ ਇਕੱਲੇ ਕਦੀ ਉੱਥੇ ਬਹਿ ਕੇ ਉਹਦਾ ਵੇਟ ਕਰਦੇ, ਕਦੀ ਉੱਥੇ ਬਹਿ ਕੇ ਵੇਟ ਕਰਦੇ ਆ। ਉਹਨੂੰ ਇੰਨੀ ਕੁ ਜਿਹੀ ਵੀ ਨਹੀਂ ਸ਼ਰਮ ਆਂਦੀ। ਤੇ ਮੇਰੀ ਭੈਣ ਕੀ ਕਰੂਗੀ ਵਿਆਹ ਤੋਂ ਬਾਅਦ? ਉਹੀ ਕੁਛ ਕਰੂਗੀ ਨਾ ਜੋ ਮੰਮੀ ਹੁਣ ਕਰਨ ਦੇ ਆ। ਇੱਕ ਇੱਕ ਵਜੇ ਤੱਕ ਉਹਦਾ ਵੇਟ ਕਰੂਗੀ ਤੇ ਬਾਅਦ ਵਿੱਚੋਂ ਮੈਨੂੰ ਤੇ ਤੁਹਾਨੂੰ ਕੋਸੂਗੀ ਕਿ ਕਿੱਥੇ ਮੇਰੀ ਭੈਣ ਨੇ ਮੈਨੂੰ ਫਸਾਤਾ। ਉਹਨੂੰ ਤੇ ਸਾਰਾ ਕੁਝ ਪਤਾ ਹੈਗਾ ਕਿ ਇਹਦਾ ਦਿਓਰ ਕਿਵੇਂ ਦਾ ਵਾ। ਹੁਣ ਤੇ ਤੁਹਾਨੂੰ ਸਾਰਾ ਕੁਝ ਪਤਾ ਲੱਗ ਗਿਆ। ਹੁਣ ਵੀ ਤੁਸੀਂ ਉਹਦੀ ਜ਼ਿੰਦਗੀ ਬਣਾਉਣੀ ਆ ਕਿ ਉਹਨੂੰ ਇਸ ਨਰਕ ਦੇ ਵਿੱਚ ਸੁੱਟਣਾ ਵਾ? ਪਰ ਮੇਰੀ ਗੱਲ ਇੱਕ ਹੋਰ ਧਿਆਨ ਦੇ ਨਾਲ ਸੁਣ ਲਓ, ਮੈਂ ਆਪਣੀ ਭੈਣ ਨੂੰ ਸਾਰਾ ਕੁਝ ਦੱਸਾਂਗੀ ਕਿ ਉਹਦਾ ਵਿਆਹ ਕਿੱਥੇ ਹੋਣ ਲੱਗਾ ਤੇ ਉਹ ਮੁੰਡਾ ਕੀ ਕੁਛ ਕਰਦਾ ਵਾ।
ਕਿਰਨ, ਤੈਨੂੰ ਕੀ ਲੱਗਦਾ, ਇੰਨੀ ਸਚਾਈ ਸੁਣਨ ਦੇ ਬਾਅਦ ਵੀ ਮੈਂ ਆਪਣੀ ਰੀ- ਧੀ ਦਾ ਰਿਸ਼ਤਾ ਤੇਰੇ ਦਿਓਰ ਨਾਲ ਕਰ ਦਵਾਂਗੀ? ਕਦੀ ਵੀ ਨਹੀਂ, ਕਦੀ ਵੀ ਨਹੀਂ ਕਰਾਂਗੀ।
ਸੱਚੀ ਮੰਮੀ?
ਹਾਂ ਪੁੱਤਰ।
ਸ਼ੁਕਰ ਆ ਜਦੋਂ ਤੁਸੀਂ ਆਹ ਗੱਲ ਕਹੀ, ਮੇਰੇ ਤੇ ਹੱਥ ਪੈਰੀ ਕੰਬਣ ਲੱਗ ਪਏ। ਤੁਸੀਂ ਆਪ ਵੇਖੋ, ਹਜੇ ਤੱਕ ਉਹਨਾਂ ਦਾ ਰਿਸ਼ਤਾ ਕਿਉਂ ਨਹੀਂ ਹੁੰਦਿਆ? ਇਸੇ ਕਰਕੇ ਨਹੀਂ ਹੁੰਦਿਆ ਕਿਉਂਕਿ ਉਹਨੂੰ ਆਪਣੀ ਜ਼ਿੰਮੇਵਾਰੀ ਦਾ ਕੋਈ ਅਹਿਸਾਸ ਨਹੀਂ ਆ। ਅੱਜ ਤੱਕ ਉਹਨੇ ਬਸ ਘਰਦਿਆਂ ਦੇ ਪੈਸੇ ਉਜਾੜੇ ਹੀ ਆ, ਕਦੀ ਘਰਦਿਆਂ ਦਾ ਸਾਥ ਨਹੀਂ ਦਿੱਤਾ। ਜਿਵੇਂ ਇਹ ਤੇ ਲੱਕੀ ਭਾਜੀ ਨੇ ਸਾਰਾ ਕੁਝ ਸਾਂਭਿਆ ਵਾ, ਕਦੀ ਨਹੀਂ ਉਹਨੇ ਕਿਹਾ ਕਿ ਚੱਲ ਮੈਂ ਇਹਨਾਂ ਦੇ ਨਾਲ ਬਿਜ਼ਨਸ ਦੇ ਵਿੱਚ ਹੈਲਪ ਕਰਵਾ ਦਾਂ ਜਾਂ ਇਹਨਾਂ ਕੋਲੋਂ ਹੈਲਪ ਮੰਗ ਲਾਂ। ਘਰ ਦੇ ਵਿੱਚੋਂ ਬਾਹਰ ਹੀ ਨਿਕਲਿਆ ਰਹਿੰਦਾ ਵਾ, ਕਦੀ ਘਰ ਦੇ ਵਿੱਚ ਨਹੀਂ ਰਿਹਾ। ਤੇ ਤੁਸੀਂ ਇਹ ਸੋਚ ਕਿਵੇਂ ਲਿਆ ਕਿ ਮੇਰੀ ਭੈਣ ਦਾ ਵਿਆਹ ਉਹਦੇ ਨਾਲ ਕਰਾਓਗੇ?
ਕਿਰਨ, ਮੈਂ ਤਾਂ ਪੁੱਤ ਇਹ ਸੋਚ ਕੇ ਰਿਸ਼ਤਾ ਲੈ ਕੇ ਆਈ ਸੀ ਕਿ ਜਿਸ ਤਰ੍ਹਾਂ ਦਾ ਵੱਡਾ ਭਰਾ ਆ, ਜਿਸ ਤਰ੍ਹਾਂ ਦਾ ਛੋਟਾ ਭਰਾ ਆ, ਇਹ ਵੀ ਉਸੇ ਤਰ੍ਹਾਂ ਹੀ ਹੋਏਗਾ। ਮੈਨੂੰ ਇਹ ਥੋੜਾ ਪਤਾ ਸੀ ਕਿ ਦੋਵੇਂ ਜਾਣੇ ਕਿੰਨੇ ਕਾਮਯਾਬ ਆ ਤੇ ਤੀਸਰਾ ਨਿਕੰਮਾ ਹੈਗਾ। ਸ਼ੁਕਰ ਆ ਪੁੱਤ, ਤੂੰ ਸਾਰੀ ਗੱਲ ਪਹਿਲਾਂ ਹੀ ਮੇਰੇ ਨਾਲ ਕਰਤੀ। ਜੇ ਮੈਂ ਤੇਰੇ ਨਾਲ ਇਹ ਗੱਲ ਨਾ ਕਰਦੀ ਤੇ ਤੂੰ ਮੈਨੂੰ ਥੋੜਾ ਦੱਸਣੀ ਸੀ। ਭੈਣਾ, ਮੈਂ ਜੇ ਤੇਰੀ ਸੱਸ ਨਾਲ ਗੱਲ ਕਰ ਬੰਦੀ, ਉਹਨੇ ਤਾਂ ਰਿਸ਼ਤੇ ਨੂੰ ਮੰਨ ਜਾਣਾ ਸੀ ਤੇ ਫੇਰ ਕੁੜਮਾਂ ਵਿੱਚ ਮੈਂ ਨਾ ਕਰਨ ਜੋਗ ਵੀ ਨਹੀਂ ਸੀ ਰਹਿਣਾ।
ਤੇ ਹੋਰ ਕੀ।
ਤੇ ਭੈਣਾ, ਮੇਰੀ ਧੀ ਦੀ ਜ਼ਿੰਦਗੀ ਬਰਬਾਦ ਹੋਣ ਤੋਂ ਬਚਾ ਲਈ, ਨਹੀਂ ਤਾਂ ਇਹੋ ਜਿਹੇ ਮੁੰਡੇ ਨਾਲ ਜੇ ਕਿਤੇ ਉਹਦਾ ਵਿਆਹ ਹੋ ਜਾਂਦਾ ਤੇ ਸਾਰੀ ਉਮਰ ਮੇਰੀ ਧੀ ਨੇ ਰੋਂਦੀ ਰਹਿਣਾ ਸੀ ਤੇ ਜਾਂ ਫਿਰ ਛੁੜਛੜਾ ਹੋਣਾ ਸੀ।
ਤੇ ਹੋਰ ਮੰਮੀ, ਚਲੋ ਸ਼ੁਕਰ ਆ ਮੇਰੀ ਭੈਣ ਬਚ ਗਈ। ਨਾਲੇ ਮੇਰੀ ਗੱਲ ਸੁਣੋ, ਮੈਂ ਆਪਣੀ ਭੈਣ ਦਾ ਰਿਸ਼ਤਾ ਹੋਣ ਹੀ ਨਹੀਂ ਦੇਣਾ ਸੀਗਾ ਸਾਹਿਲ ਦੇ ਨਾਲ।
ਮੇਰੀ ਗੱਲ ਸੁਣ, ਹੁਣ ਤੂੰ ਇਹ ਗੱਲ ਆਪਣੇ ਤੱਕ ਹੀ ਰੱਖੀ ਤੇ ਘਰ 'ਚ ਕਿਸੇ ਗੱਲ ਨਾਲ ਕਿਸੇ ਨਾਲ ਨਾ ਗੱਲ ਕਰੀ।
ਮੰਮੀ, ਤੁਸੀਂ ਟੈਨਸ਼ਨ ਨਾ ਲਓ, ਸ਼ੁਕਰ ਆ ਮੇਰੇ ਦਿਮਾਗ ਤੋਂ ਵੀ ਬੋਝ ਲੱਥਾ ਤੇ ਤੁਹਾਡੇ ਵੀ। ਹੁਣ ਮੈਂ ਚਾਹ ਲੈ ਕੇ ਆਨੀ ਆ, ਤੁਸੀਂ ਤੇ ਮੈਨੂੰ ਟੈਨਸ਼ਨ ਹੀ ਪਾ ਦਿੱਤੀ ਸੀਗੀ। ਚੱਲੀ ਮੈਂ ਚਾਹ ਲੈਣ ਵਾਸਤੇ।
ਸ਼ੁਕਰ ਹੈ ਰੱਬਾ, ਮੇਰੀ ਧੀ ਨੂੰ ਬਚਾ ਲਿਆ ਤੂੰ।
ਖੰਡ ਪਾਈ ਵਿੱਚ।